ਡੇਰਾ ਲਾਉਂਦੇ ਸੀਗੇ ਆਪਦਾ। ਬਾਅਦ ਚ ਜਿੰਨਾਂ ਨੇ ਇਹਨਾਂ ਦੀ ਦਰਗਾਹ ਬਣਾਤੀ ਉਰੇ।
ਕਿਹਨਾਂ ਨੇ ਬਣਾਤੀ ਦਰਗਾਹ?
ਜਿੰਨਾਂ ਨੇ।
ਜਿੰਨਾਂ ਨੇ?
ਹਾਂਜੀ।
ਜਿੰਨਾਂ ਨੇ ਬਣਾਤੀ?
ਹਾਂਜੀ, ਉਰੇ ਆਲੇ ਦੁਆਲੇ ਚਾਰ ਦੀਵਾਰੀ ਹੈ ਬਾਬਾ ਜੀ ਦੇ।
ਮਰਿਆਦਾ।
ਸਤਿ ਸ੍ਰੀ ਅਕਾਲ ਦੋਸਤੋ। ਜਦੋਂ ਅਸੀਂ ਮਲੇਰਕੋਟਲਾ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਯਾਦ ਆਉਂਦਾ ਹੈ ਹਾਅ ਦਾ ਨਾਅਰਾ, ਨਵਾਬ ਸ਼ੇਰ ਮੁਹੰਮਦ ਖ਼ਾਨ ਦਾ ਉਹ ਵਿਰੋਧ ਜਿਸ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਲਈ ਆਵਾਜ਼ ਬੁਲੰਦ ਕੀਤੀ। ਹਾਅ ਦਾ ਨਾਅਰਾ ਨਿਕਲਿਆ ਹੈ ਇਸੇ ਵਿਰਾਸਤ ਦੀ ਜੜ੍ਹ ਵਿੱਚੋਂ, ਜਿਸ ਦੀ ਨੀਂਹ ਕਿਸੇ ਬਾਦਸ਼ਾਹ ਨੇ ਨਹੀਂ, ਸਗੋਂ ਇੱਕ ਸੂਫ਼ੀ ਫ਼ਕੀਰ ਨੇ ਰੱਖੀ। ਤੁਸੀਂ ਦੇਖ ਰਹੇ ਹੋ ਸ਼ੇਖ ਸਦਰੁੱਦੀਨ ਦੀ ਦਰਗਾਹ, ਜਿਨ੍ਹਾਂ ਨੂੰ ਲੋਕ ਬਾਬਾ ਹੈਦਰ ਸ਼ੇਖ ਵੀ ਕਹਿੰਦੇ ਹਨ। ਸ਼ੇਖ ਸਦਰੁੱਦੀਨ ਦਾ ਜਨਮ ਅਫਗਾਨਿਸਤਾਨ ਵਿੱਚ 1434 ਈਸਵੀ ਵਿੱਚ ਸ਼ੇਖ ਅਹਿਮਦ ਸ਼ੇਰਵਾਨੀ ਪਠਾਨ ਦੇ ਘਰ ਹੋਇਆ। ਸ਼ੇਖ ਅਹਿਮਦ ਵੀ ਇੱਕ ਸੂਫੀ ਮਤ ਦਾ ਵਿਅਕਤੀ ਸੀ। ਬਚਪਨ ਵਿੱਚ ਹੀ ਸ਼ੇਖ ਸਦਰੁੱਦੀਨ ਨੂੰ ਉਹਨਾਂ ਦੇ ਪਿਤਾ ਨੇ ਸਿੱਖਿਆ ਲਈ ਸ਼ੇਖ ਰੁਕਨ ਅਲ ਮੁਲਤਾਨੀ ਕੋਲ ਛੱਡ ਦਿੱਤਾ। ਸਿੱਖਿਆ ਦੀ ਪ੍ਰਾਪਤੀ ਬਾਅਦ ਸ਼ੇਖ ਰੁਕਨ ਅਲ ਮੁਲਤਾਨੀ ਆਗਿਆ ਦਿੰਦੇ ਹਨ ਕਿ ਹੁਣ ਤੂੰ ਮੁਕੰਮਲ ਹੋ ਚੁੱਕਿਆ ਹੈ, ਦੁਨੀਆ ਵਿੱਚ ਜਾ ਕੇ ਪ੍ਰਚਾਰ ਕਰ, ਆਪਣੇ ਰੱਬੀ ਖਿਆਲ ਲੋਕਾਂ ਨੂੰ ਵੰਡ। 1446 ਈਸਵੀ ਵਿੱਚ ਸ਼ੇਖ ਸਦਰੁੱਦੀਨ ਆਪਣੇ ਮੁਰੀਦਾਂ ਨਾਲ ਅਫਗਾਨਿਸਤਾਨ ਚੋਂ ਨਿਕਲ ਕੇ ਇਸ ਧਰਤੀ ਉੱਤੇ ਪਹੁੰਚਦੇ ਹਨ, ਜਿੱਥੇ ਅੱਜ ਆਪਾਂ ਤੁਹਾਨੂੰ ਉਹਨਾਂ ਦੀ ਮਜ਼ਾਰ ਬਣੀ ਹੋਈ ਦਿਖਾ ਰਹੇ ਹਾਂ। ਉਸ ਟਾਈਮ ਇੱਥੇ ਉਜਾੜ ਸੀ। ਉਹ ਕੁੱਲੀ ਬਣਾ ਕੇ ਇੱਥੇ ਰਹਿਣਾ ਸ਼ੁਰੂ ਕਰ ਦਿੰਦੇ ਹਨ। ਉਸ ਟਾਈਮ ਇੱਥੇ ਖੰਡਰਾਂ ਤੋਂ ਬਿਨਾਂ ਹੋਰ ਕੁਛ ਨਹੀਂ ਸੀ। ਪੌਂਸੀ ਨਾਂ ਦਾ ਇਲਾਕਾ ਲਾਗੇ ਸੀ ਤੇ ਸਤਲੁਜ ਵੀ ਇੱਥੋਂ ਹੀ ਵਹਿੰਦਾ ਸੀ। ਸਮਾਂ ਬੀਤਦਾ ਹੈ। 1451 ਈਸਵੀ ਵਿੱਚ ਅਫਗਾਨੀ ਹਮਲਾਵਰ ਬਹਿਲੋਲ ਲੋਧੀ ਦਿੱਲੀ ਤਖਤ ਵੱਲ ਕੂਚ ਕਰ ਰਿਹਾ ਸੀ। ਇਸ ਸਥਾਨ ਉੱਤੇ ਉਸ ਦੀ ਮੁਲਾਕਾਤ ਸ਼ੇਖ ਸਦਰੁੱਦੀਨ ਨਾਲ ਹੁੰਦੀ ਹੈ। ਬਹਿਲੋਲ ਲੋਧੀ ਇਹਨਾਂ ਦੇ ਵਿਚਾਰਾਂ ਤੋਂ ਬਹੁਤ ਪ੍ਰਭਾਵਿਤ ਹੁੰਦਾ ਹੈ ਅਤੇ ਦਿੱਲੀ ਫਤਿਹ ਕਰਨ ਲਈ ਉਹਨਾਂ ਦਾ ਅਸ਼ੀਰਵਾਦ ਲੈ ਕੇ ਇੱਥੋਂ ਨਿਕਲ ਜਾਂਦਾ ਹੈ। ਸਮਾਂ ਬੀਤਦਾ ਹੈ ਅਤੇ 1454 ਈਸਵੀ ਵਿੱਚ ਬਹਿਲੋਲ ਲੋਧੀ ਦਿੱਲੀ ਜਿੱਤਣ ਤੋਂ ਬਾਅਦ ਵਾਪਸੀ ਸਮੇਂ ਸ਼ੇਖ ਦਾ ਧੰਨਵਾਦ ਕਰਦਾ ਹੋਇਆ ਆਪਣੀ ਧੀ ਦਾ ਵਿਆਹ ਉਹਨਾਂ ਨਾਲ ਕਰ ਦਿੰਦਾ ਹੈ ਅਤੇ ਦਾਜ ਵਿੱਚ 68 ਪਿੰਡਾਂ ਦੀ ਜਗੀਰ ਉਹਨਾਂ ਨੂੰ ਦੇ ਦਿੰਦਾ ਹੈ, ਜਿਸ ਵਿੱਚ 56 ਛੋਟੇ ਪਿੰਡ ਅਤੇ 12 ਵੱਡੇ ਪਿੰਡ ਸ਼ਾਮਲ ਸੀ। ਬਾਅਦ ਵਿੱਚ ਸ਼ੇਖ ਸਦਰੁੱਦੀਨ ਦਾ ਦੂਜਾ ਵਿਆਹ ਕਪੂਰਥਲਾ ਦੇ ਰਾਜਪੂਤ ਬਹਿਰਾਮ ਰਾਏ ਭੱਟੀ ਦੀ ਧੀ ਨਾਲ ਹੁੰਦਾ ਹੈ। ਸ਼ੇਖ ਸਦਰੁੱਦੀਨ ਦੇ ਕੁੱਲ 4 ਬੱਚੇ ਹੁੰਦੇ ਹਨ, ਇੱਕ ਲੜਕੀ ਅਤੇ 3 ਲੜਕੇ, ਜਿਨ੍ਹਾਂ ਵਿੱਚੋਂ ਸ਼ੇਖ ਮੂਸਾ ਬਚਪਨ ਵਿੱਚ ਹੀ ਚੱਲ ਵਸਦਾ ਹੈ ਅਤੇ ਸ਼ੇਖ ਹਸਨ ਤੇ ਸ਼ੇਖ ਈਸਾ ਦੋ ਲੜਕੇ ਬਚਦੇ ਹਨ।
1515 ਈਸਵੀ ਵਿੱਚ ਸ਼ੇਖ ਸਦਰੁੱਦੀਨ ਦੀ ਮੌਤ ਤੋਂ ਬਾਅਦ ਵੱਡਾ ਬੇਟਾ ਸ਼ੇਖ ਹਸਨ ਉਹਨਾਂ ਦੀ ਦਰਗਾਹ ਦੀ ਜ਼ਿੰਮੇਵਾਰੀ ਚੱਕਦਾ ਹੈ ਅਤੇ ਛੋਟੇ ਬੇਟੇ ਸ਼ੇਖ ਈਸਾ ਨੂੰ ਜਗੀਰਦਾਰੀ ਦਿੱਤੀ ਜਾਂਦੀ ਹੈ। ਅੱਜ ਵੀ ਸ਼ੇਖ ਹਸਨ ਦੇ ਵੰਸ਼ਜ ਇਸ ਦਰਗਾਹ ਦੀ ਦੇਖ ਰੇਖ ਕਰਦੇ ਹਨ ਤੇ ਸ਼ੇਖ ਈਸਾ ਦੇ ਵੰਸ਼ਜਾਂ ਨੇ ਮਲੇਰਕੋਟਲਾ ਰਿਆਸਤ ਉੱਤੇ ਰਾਜ ਕੀਤਾ। ਸਾਰੇ ਨਵਾਬ ਸ਼ੇਖ ਈਸਾ ਦੇ ਵੰਸ਼ ਵਿੱਚੋਂ ਹੋਏ, ਸਮੇਤ ਹਾਂ ਦਾ ਨਾਅਰਾ ਮਾਰਨ ਵਾਲੇ ਸ਼ੇਰ ਮੁਹੰਮਦ ਖਾਨ ਦੇ। ਸ਼ੇਖ ਸਦਰੁੱਦੀਨ ਜੀ ਦੇ ਮੁੱਢਲੇ ਪਰਿਵਾਰ ਦੀਆਂ ਕਬਰਾਂ ਉਹਨਾਂ ਦੇ ਮਜ਼ਾਰ ਵਿੱਚ ਉਹਨਾਂ ਦੇ ਨਾਲ ਹੀ ਹਨ, ਜੋ ਤੁਸੀਂ ਦੇਖ ਲਈਆਂ ਹਨ। ਸ਼ੇਖ ਸਦਰੁੱਦੀਨ ਜੀ ਨੇ ਸਾਰੀ ਉਮਰ ਇੱਥੇ ਰਹਿ ਕੇ ਫਕੀਰੀ ਕੀਤੀ ਅਤੇ ਤੁਸੀਂ ਉਹਨਾਂ ਨੂੰ ਅੱਜ ਦੇ ਮਲੇਰਕੋਟਲਾ ਦਾ ਸੰਸਥਾਪਕ ਵੀ ਕਹਿ ਸਕਦੇ ਹੋ। ਅੱਜ ਵੀ 600 ਸਾਲ ਬਾਅਦ ਇਸ ਫਕੀਰ ਦੀ ਮਜ਼ਾਰ ਇਸ ਸ਼ਹਿਰ ਦੀ ਪਹਿਚਾਣ ਹੈ। ਜੋ ਤੁਸੀਂ ਮਜ਼ਾਰ ਦੇ ਦੁਆਲੇ ਚਾਰ ਦੀਵਾਰੀ ਦੇਖੀ ਹੈ ਵੱਡੇ ਵੱਡੇ ਪੱਥਰਾਂ ਦੀ, ਇਸ ਨੂੰ ਇੱਕ ਅਨੋਖੀ ਕਹਾਣੀ ਨਾਲ ਵੀ ਜੋੜਿਆ ਜਾਂਦਾ ਹੈ। ਸਰਧਾਵਾਨ ਲੋਕਾਂ ਦੇ ਮੁਤਾਬਕ ਇਹ ਚਾਰ ਦੀਵਾਰੀ ਇੱਕ ਰਾਤ ਵਿੱਚ ਜਿੰਨਾਂ ਦੁਆਰਾ ਬਣਾਈ ਗਈ ਸੀ। ਇਹ ਸਰਧਾਵਾਨ ਲੋਕਾਂ ਦਾ ਆਪਣਾ ਮਤ ਹੈ। ਇਹ ਹਮੇਸ਼ਾ ਤੋਂ ਜਾਂਚ ਦਾ ਵਿਸ਼ਾ ਹੈ। 4500 ਸਾਲ ਪਹਿਲਾਂ ਮਿਸਰ ਦੇ ਰੇਗਿਸਤਾਨ ਵਿੱਚ ਲੱਖਾਂ ਟਨ ਪੱਥਰਾਂ ਦੇ ਪਿਰਾਮਿਡ ਇਨਸਾਨ ਬਣਾ ਸਕਦਾ ਹੈ, ਗ੍ਰੇਟ ਵਾਲ ਆਫ ਚਾਈਨਾ ਬਣਾ ਸਕਦਾ ਹੈ, ਲੈਬਨਾਨ ਦੇ ਵਿੱਚ ਬਾਲਬੇਕ ਅਤੇ ਹੋਰ ਵੀ ਬਹੁ ਗਿਣਤੀ ਰਹੱਸਮਈ ਹੈਰਤ ਅੰਗੇਜ਼ ਨਮੂਨੇ ਦੁਨੀਆ ਦੇ ਵਿੱਚ ਹਜ਼ਾਰਾਂ ਸਾਲ ਪਹਿਲਾਂ ਬਣੇ ਹਨ ਅਤੇ ਉਹਨਾਂ ਉੱਤੇ ਵਿਸ਼ਵ ਪੱਧਰੀ ਜਾਂਚ ਵੀ ਹੋਈ ਹੈ। ਮੇਰੇ ਲਈ ਇਹ ਇੱਕ ਪਹੇਲੀ ਹੈ ਅਤੇ ਸ਼ਰਧਾਲੂ ਲੋਕਾਂ ਲਈ ਬਾਬਾ ਜੀ ਦੀ ਕਰਾਮਾਤ। ਦੋਨਾਂ ਦਾ ਹੀ ਰੱਬ ਭਲਾ ਕਰੇ। ਵਾਹਿਗੁਰੂ।
ਆ ਪ੍ਰਸ਼ਾਦ ਹੁੰਦਾ ਜੀ, ਬਾਬਾ ਜੀ ਦੀ ਨਿਆਜ਼ ਚੜ੍ਹਦੀ ਹੈ, ਤੇਲ ਚੜ੍ਹਦਾ, ਫੁੱਲ ਚੜ੍ਹਦੇ ਨੇ ਬਾਬਾ ਜੀ ਦੇ, ਚਾਦਰਾਂ ਚੜ੍ਹਦੀਆਂ ਨੇ।
ਠੀਕ ਆ। ਠੀਕ ਆ।
ਹਾਂਜੀ।
ਚੱਦਰ ਚੜਾਉਂਦੇ ਹੋ ਜਾਣੀ ਦੀ ਜਿਹੜਾ ਵੀ ਆਉਂਦਾ ਅਗਲਾ ਸ਼ਰਧਾ ਹੁੰਦੀ ਹੈ।
ਹਾਂਜੀ, ਜਿਹੜਾ ਵੀ ਆਉਂਦਾ ਜੀ ਸ਼ਰਧਾ ਨਾਲ ਆਪਦਾ ਚੱਦਰ ਚੜਾਉਂਦਾ, ਫੁੱਲ ਚੜਾਉਂਦਾ।
ਕਿੰਨੀ ਕੁ ਦੂਰੋਂ ਦੂਰੋਂ ਆਉਂਦੇ ਆ ਲੋਕ?
ਬਹੁਤ ਦੂਰੋਂ ਜੀ, ਰਾਜਸਥਾਨ ਤੋਂ, ਦਿੱਲੀ ਤੋਂ, ਹਰਿਆਣੇ ਤੋਂ।
ਠੀਕ ਆ।
ਬੜੇ ਮੇਲੇ ਬਹੁਤ ਭਰਦੇ ਨੇ ਉਰੇ। ਉਰੇ ਤਾਂ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ, ਪੂਰਾ ਭਰਿਆ ਹੁੰਦਾ।
ਮਤਲਬ ਆਪਣੇ ਸਾਰੇ ਹਿੰਦੁਸਤਾਨ ਤੋਂ ਹੀ ਲੋਕ ਆਉਂਦੇ ਆ, ਭਾਰਤ ਚੋਂ ਹੀ, ਐ ਨਹੀਂ ਵੀ ਇਕੱਲੇ ਪੰਜਾਬ ਚੋਂ ਹੀ ਆਉਂਦੇ ਆ।
ਹਾਂਜੀ ਹਾਂ, ਹਾਂਜੀ ਹਾਂ। ਨਹੀਂ ਨਹੀਂ, ਪੂਰਾ ਰਾਜਸਥਾਨ, ਹਰਿਆਣਾ, ਦਿੱਲੀ ਸਾਰੇ ਆਉਂਦੇ ਨੇ ਜੀ।